ਕੀ ਹਾਲ ਆ ਜੀ ਸਾਰੇ ਭਰਾਵਾਂ ਦਾ? ਹੋਰ ਕੀ ਬਣਦਾ ਕਰਦਾ? ਲਓ ਬਾਬਿਓ, ਅੱਜ ਆਪਾਂ ਤੁਹਾਨੂੰ ਵਿਖਾਉਣੇ ਆ ਜਿਹੜੇ ਕਬੂਤਰ ਆਪਾਂ ਮੁੱਲ ਲਿੱਤੇ ਹੈਗੇ ਐਤਕੀ। ਕਰੋ ਚੈੱਕ ਤੇ ਦੱਸੋ ਕਿਵੇਂ ਲੱਗੇ ਕਮੈਂਟ ਕਰਕੇ ਆਪਾਂ ਨੂੰ। ਲਓ ਬਾਬਿਓ, ਕਰੋ ਚੈੱਕ ਗੋਲਾ, ਪੀਲੀਆਂ ਅੱਖਾਂ, ਕਾਲੀ ਨੋਕ, ਪੱਲੇ ਕਰ ਲਓ ਚੈੱਕ। ਇਹ ਆਪਾਂ ਕਬੂਤਰ ਲਿੱਤਾ ਬਈ ਗੋਲਾ ਪੱਚੀ ਸੌ ਦਾ ਮੁੱਲ ਐਤਕੀ। ਕਰ ਲਓ ਦਰਸ਼ਨ, ਬਾਕੀ ਤੁਹਾਨੂੰ ਛੱਡ ਕੇ ਬਾਅਦ ਚ ਇਕੱਠੇ ਵਿਖਾਊਂਗਾ ਸਾਰੇ। ਬਸ ਲਓ ਬਾਬਿਓ, ਟੀਰਾ ਗਾ ਇਹ, ਦੋਨੇ ਅੱਖਾਂ 'ਚ ਟੀਰ ਪਾਉਂਦਾ ਗਾ। ਮੋਜਾ ਵੀ ਆ, ਦੋਨੇ ਅੱਖਾਂ 'ਚ ਟੀਰ ਪਾਉਂਦਾ ਇਹ। ਇਹ ਵੀ ਇਹ ਆਪਾਂ ਕਬੂਤਰ ਲੈਤਾ ਬਈ ਹਜ਼ਾਰ ਰੁਪਏ ਦਾ ਮੁੱਲ। ਬਸ ਬਾਬਿਓ, ਆਹ ਹੈਗਾ ਪੀਲੀਆਂ ਅੱਖਾਂ ਦਾ ਕਬੂਤਰ, ਚਿੱਟੀ ਨੋਕ ਆ, ਨੰਬਰ ਤਿੰਨ ਕਬੂਤਰ ਹੈ ਵੀ ਆਪਾਂ ਮੁੱਲ ਲੈਤਾ ਇਹ। ਪੈਰ ਵੀ ਵੇਖ ਲਓ ਇਹਦੇ, ਚਿੱਟੀ ਨੋਕ, ਪੀਲੀਆਂ ਅੱਖਾਂ। ਇਹ ਵੀ ਆਪਾਂ ਹਜ਼ਾਰ ਰੁਪਏ ਦਾ ਮੁੱਲ ਲੈਤਾ ਬਈ। ਆਹ ਵੀ ਬਾਬੇ ਪੀਲੀਆਂ ਅੱਖਾਂ ਦਾ, ਭੂਰੀ ਜੀ ਨੋਕ ਹੈ ਇਹਦੀ, ਪੱਲੇ ਕਰ ਲਓ ਚੈੱਕ। ਪੰਜੇ ਕਰੋ ਚੈੱਕ। ਨੰਬਰ ਪੰਜ, ਇਹ ਵੀ ਬਈ ਖੱਟੀਆਂ ਟੀਰ ਪਾਉਂਦਾ ਦੋਨੇ ਪਾਸੇ, ਪੱਲੇ ਕਰੋ ਚੈੱਕ। ਇਹ ਵੀ ਮੋਜਾ ਡੱਕਿਆਂ ਵਾਲਾ, ਕਰ ਲਓ ਸ਼ੌਂਕ। ਆ ਕਰੋ ਚੈੱਕ, ਕਾਲਾ ਜੀਨਾ, ਚਿੱਟੀਆਂ ਅੱਖਾਂ ਦਾ।
ਇਹ ਥੋੜਾ ਜਿਹਾ ਜ਼ਿਆਦਾ ਮਹਿੰਗਾ ਮੁੱਲ ਲਿੱਤਾ ਆਪਾਂ। ਆਹ ਕਬੂਤਰ ਵੀ ਆਪਾਂ ਮੁੱਲ ਲਿੱਤਾ ਹੈਗਾ। ਖੱਟੀਆਂ ਅੱਖਾਂ, ਲਾਲ ਸਿਰਾ, ਕਾਲੀ ਨੋਕ ਦਾ। ਪੰਜੇ ਕਰ ਲਓ ਚੈੱਕ, ਦੁਬਾਰੇ ਚੈੱਕ ਕਰ ਲਓ। ਲੰਬਾਈ ਲੰਬੂਈ ਬਹੁਤ ਆ ਕਬੂਤਰ ਦੀ। ਬੱਚੇ ਵੀ ਇਹਦੇ ਵਧੀਆ ਉੱਡ ਜਾਂਦੇ ਆਪਣੇ ਕੋਲੇ ਆ। ਲਓ ਬਾਬਿਓ, ਕਬੂਤਰ ਵਿਖਾ ਦੇਣਾ ਦੁਬਾਰੇ ਤੁਹਾਨੂੰ ਕੱਲਾ ਕੱਲਾ, ਇਕੱਠੇ ਇਕੱਠੇ ਸਾਰੇ। ਕੱਲਾ ਕੱਲਾ ਆਪਾਂ ਪਹਿਲਾਂ ਵਿਖਾਤਾ ਤੇ ਹੁਣ ਇਕੱਠੇ ਵਿਖਾ ਦੇਣੇ ਸਾਰੇ। ਕਰ ਲਓ ਚੈੱਕ। ਲਓ ਬਾਬਿਓ, ਆਹ ਕਬੂਤਰੀ ਲੈਤੀ ਹੈ ਪੀਲੀਆਂ ਅੱਖਾਂ ਦੀ, ਲਾਲ ਚੁੱਟ ਹੈ ਇਹਦੇ। ਆ ਪੰਜੇ ਚੈੱਕ ਕਰ ਲਓ। ਲਓ ਬਾਬਿਓ, ਕਰੋ ਚੈੱਕ ਗੋਲੀ, ਚਿੱਟੀਆਂ ਅੱਖਾਂ, ਕਾਲੀ ਨੋਕ। ਪੰਜੇ ਕਰ ਲਓ ਚੈੱਕ। ਲਓ ਬਾਬਿਓ, ਆਹ ਕਬੂਤਰੀ ਵੀ ਆਪਾਂ ਮੁੱਲ ਲੈਤੀ ਹੈਗੀ। ਖੱਟੀਆਂ ਅੱਖਾਂ, ਕਾਲੀ ਨੋਕ, ਲਾਲ ਸਿਰੀ। ਇਹ ਲਾਲ ਸਿਰੀ ਤੇ ਕਾਲ ਸਿਰੀ ਹੈਗੀ, ਕਾਲੀਆਂ ਨੌਂਦਰਾਂ ਗੀਆਂ। ਕਰ ਲਓ ਦੁਬਾਰੇ ਸ਼ੌਂਕ। ਇਹ ਵੀ ਮੁੱਲ ਲੈਤੀ ਆਪਾਂ। ਲਓ ਬਾਬਿਓ, ਕਰੋ ਚੈੱਕ ਰੱਤੀ ਆਪਣੀ, ਫਿੱਕੀ ਰੱਤੀ, ਇਹ ਵੀ ਮੁੱਲ ਲੈਤੀ ਆਪਾਂ। ਚਿੱਟੀਆਂ ਅੱਖਾਂ, ਪੱਲੇ ਕਰ ਲਓ ਚੈੱਕ।
ਪੰਜੇ ਕਰ ਲਓ ਚੈੱਕ। ਬਾ ਕਬੂਤਰੀਆਂ ਆਪਾਂ ਆਹ ਆਹੀ ਚਾਰ ਲੈਤੀਆਂ ਤੇ ਕਬੂਤਰ ਆਪਾਂ ਅੱਠ ਲੈਤੇ ਹੈਗੇ। ਕਬੂਤਰੀਆਂ ਆਪਾਂ ਆਹੀ ਬਸ ਚਾਰ ਹੀ ਲੈਤੀਆਂ ਮੁੱਲ, ਬਾਰਾਂ ਕਬੂਤਰ ਲੈਤੇ ਆਪਾਂ ਇੱਥੇ ਮੁੱਲ। ਲਓ ਬਾਬਿਓ, ਕਬੂਤਰੀਆਂ ਛੱਡ ਕੇ ਵਿਖਾ ਦਿਆਂ ਤੁਹਾਨੂੰ। ਬਸ ਚਾਰ ਕਬੂਤਰੀਆਂ ਤੇ ਅੱਠ ਕਬੂਤਰ ਹੀ ਮੁੱਲ ਲੈਤੇ ਆਪਾਂ ਇਹ। ਕਰ ਲਓ ਗੋਲੀ ਖੱਟੀਆਂ ਦੀ, ਆ ਵੀ ਖੱਟੀਆਂ ਦੀ, ਆ ਚਿੱਟੀਆਂ ਦੀ ਰੱਤੀ। ਆਹੀ ਵੀ ਆਪਾਂ ਕਬੂਤਰ ਲੈਤੇ ਮੁੱਲ, ਤੇ ਬਾਕੀ ਆਪਾਂ ਨੂੰ ਦੱਸਿਓ ਵੀ ਕਬੂਤਰ ਕਿਵੇਂ ਲੱਗੇ। ਬਾਕੀ ਬਈ ਲੈਣ ਦਾ ਕਾਰਨ ਇਹ ਹੈਗਾ ਗਾ ਵੀ ਆਪਣੇ ਕਬੂਤਰ ਹੈਗੇ ਜਾਂਦੇ, ਇਹ ਮੰਨ ਕੇ ਚੱਲੋ ਵੀ ਇਹਨਾਂ ਦੇ ਭੈਣ ਭਰਾ ਕਬੂਤਰਾਂ ਦੇ ਜਿਹੜੇ ਆਪਾਂ ਮੁੱਲ ਲੈਤੇ ਹੈਗੇ, ਇਹਨਾਂ ਦੇ ਛੋਟੇ ਛੋਟੇ ਪਿੰਡਾਂ 'ਚੋਂ ਨਹੀਂ ਜਾਂਦੇ ਗੇ, ਤਾਂ ਕਰਕੇ ਬਈ ਆਪਾਂ ਇਹ ਕਬੂਤਰ ਮੁੱਲ ਲੈਤੇ ਹੈਗੇ, ਕੋਈ ਬਾਹਲੇ ਮਹਿੰਗੇ ਨਹੀਂ ਲਿੱਤੇ ਗਏ। ਬਾਕੀ ਵੇਖਦੇ ਹਾਂ ਵੀ ਕੀ ਹਿਸਾਬ ਕਿਤਾਬ ਅੱਗੇ ਬੱਚੇ ਬੁੱਚੇ ਕਢਾਏ ਇਹਨਾਂ ਦੇ। ਬਾਕੀ ਤੁਹਾਨੂੰ ਬੱਚਿਆਂ ਬੁੱਚਿਆਂ ਦਾ ਵੀ ਅਗਲੀ ਵੀਡੀਓ 'ਚ ਕਰਾਵਾਂਗੇ ਸ਼ੌਂਕ। ਤੇ ਦੱਸਿਓ ਬਈ, ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰੋ ਤੇ ਦੱਸਿਓ। ਬਾਕੀ ਆਪਾਂ ਵੀਡੀਓ ਬਹੁਤ ਦਿਨਾਂ ਬਾਅਦ ਪਾਈ ਹੈਗੀ, ਹੁਣ ਗਾਂਹ ਕਣਕ ਕੁਣਕ ਬੀਜ ਕੇ ਤੋਂ ਬਾਅਦ ਰੈਗੂਲਰ ਹੀ ਪਾਇਆ ਕਰਾਂਗੇ ਬਈ ਆਪਾਂ। ਲਓ ਬਾਬਿਓ, ਤੁਹਾਨੂੰ ਕਰਾਉਣੇ ਆ ਸ਼ੌਂਕ। ਇਹ ਹੈਗੀ ਬਾਬਾ ਜੰਟਾ ਆਲਮ ਵਾਲਾ ਦੇ ਕਬੂਤਰਾਂ 'ਚੋਂ ਕਬੂਤਰੀ। ਇਹ ਕਬੂਤਰੀ ਬਈ ਆਪਾਂ ਲਿਆਂਦੀ ਹੈ ਬੱਚੇ ਕਢਾਉਣ ਨੂੰ। ਇਹ ਕਬੂਤਰੀ ਆਈ ਹੈ ਬਈ ਗੋਰਾ ਜੀ ਦਾ, ਮਣੀ ਜੀ ਦਾ, ਉਹਨਾਂ ਤੋਂ ਆਈ ਹੈ ਭਰਾਵਾਂ ਤੋਂ। ਬਹੁਤ ਚੰਗੇ ਉੱਡਦੇ ਆ ਇਹ। ਤੇ ਬਾਕੀ ਵੀਡੀਓ ਵੇਖੋ ਤੇ ਕਬੂਤਰ ਵੇਖੋ ਬਈ ਸਾਰੇ ਆਪਣੇ, ਤੇ ਦੱਸਿਓ ਕਿਵੇਂ ਲੱਗੀ ਵੀਡੀਓ। ਲਾਈਕ ਸ਼ੇਅਰ ਕਮੈਂਟ ਕਰਕੇ ਦੱਸ ਦਿਓ ਭਰਾ ਬਣ ਕੇ ਸਾਰੇ। ਤੇ ਮਿਲਦੇ ਆਂ ਬਈ ਨੈਕਸਟ ਵੀਡੀਓ 'ਚ। ਤੇ ਹੁਣ ਬਈ ਪਾਇਆ ਕਰਾਂਗੇ, ਮੰਨ ਕੇ ਕਣਕ ਕੁਣਕ ਬੀਜ ਲਈਏ, ਲਾ ਰੈਗੂਲਰ ਹੀ ਪਾਇਆ ਕਰਾਂਗੇ ਵੀਡੀਓ। ਬਾਕੀ ਬੱਚੇ ਬੁੱਚੇ ਆਪਣੇ ਕੋਲੇ ਗਿੱਝ ਕੇ ਪੱਚੀ ਤੀਹ ਤੀਹ ਪੈਂਤੀ ਕੁ ਪਸ਼ੂ ਗਜਾਉਣ ਵਾਲੇ ਪਏ ਹੈਗੇ, ਤੇ ਮੁੜ ਕੇ ਪਾਇਆ ਕਰਾਂਗੇ ਮਾੜੇ ਕਣਕ ਕੁਣਕ ਬੀਜ ਲਈਏ। ਓਕੇ ਬਾਈ, ਧੰਨਵਾਦ।